ਇਹ ਬੀਜ ਬਹੁਤ ਵਧੀਆ ਢੰਗ ਨਾਲ ਖੂਨ ਦੀ ਸਫਾਈ ਕਰਦੇ ਹਨ। ਪੁਰਾਣੀਆਂ ਬਿਮਾਰੀਆਂ ਜਿਵੇਂ ਸ਼ੂਗਰ, ਹਾਈ ਬਲੱਡ ਪ੍ਰੈਸ਼ਰ, ਦਿਲ ਦੀਆਂ ਬਿਮਾਰੀਆਂ, ਇਹ ਸਾਰੀਆਂ ਬਿਮਾਰੀਆਂ ਸਰੀਰ ਵਿੱਚ ਇੱਕ ਖਾਸ ਸੰਤੁਲਨ ਲਿਆ ਕੇ ਬਦਲੀਆਂ ਜਾ ਸਕਦੀਆਂ ਹਨ। ਬਲੈਕ ਪੈਪਰ, ਇੱਥੇ ਅਮਰੀਕਾ ਵਿੱਚ ਤੁਸੀਂ ਸ਼ਿਮਲਾ ਮਿਰਚ ਨੂੰ ਵੀ ਬਲੈਕ ਪੈਪਰ ਕਹਿੰਦੇ ਹੋ। ਸ਼ਿਮਲਾ ਮਿਰਚ ਨਹੀਂ, ਬਲੈਕ ਪੈਪਰ, ਕਾਲੀ ਮਿਰਚ। ਇਹ ਪ੍ਰਾਣ ਨਾਲ ਭਰਪੂਰ ਹੁੰਦੀ ਹੈ ਤੇ ਜੇ ਤੁਸੀਂ ਇਸ ਦਾ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰਨਾ ਸਿੱਖ ਲਓ ਤਾਂ ਇਹ ਤੁਹਾਡੀਆਂ ਨਾੜੀਆਂ ਨੂੰ ਸਾਫ਼ ਰੱਖਣ ਵਿੱਚ ਬਹੁਤ ਮਦਦ ਕਰਦੀ ਹੈ। ਸਾਰੇ ਹੀ ਮਸਾਲੇ ਪ੍ਰਾਣ ਨਾਲ ਭਰਪੂਰ ਹੁੰਦੇ ਹਨ, ਪਰ ਇਹਨਾਂ ਦੀ ਵਰਤੋਂ ਘੱਟ ਮਾਤਰਾ 'ਚ ਹੋਣੀ ਚਾਹੀਦੀ ਹੈ। ਜੇ ਤੁਸੀਂ ਮਸਾਲਿਆਂ ਦਾ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਹੋ ਤਾਂ ਇਹ ਤੁਹਾਡੇ ਖੂਨ 'ਚ ਹੀਮੋਗਲੋਬਿਨ ਘੱਟ ਕਰ ਦਿੰਦੇ ਹਨ ਤੇ ਤੁਹਾਨੂੰ ਖੂਨ ਦੀ ਕਮੀ ਹੋ ਸਕਦੀ ਹੈ। ਪਰ ਥੋੜ੍ਹੀ ਮਾਤਰਾ 'ਚ ਬਹੁਤ ਹੀ ਫਾਇਦੇਮੰਦ ਹਨ। ਇਹ ਪ੍ਰਾਣ ਦੇ ਨਾਲ ਭਰਪੂਰ ਹਨ। ਇਹ ਦਰਸਾਉਣ ਲਈ ਕਾਫੀ ਰਿਸਰਚ ਮੌਜੂਦ ਹੈ ਕਿ ਜੇ ਤੁਸੀਂ ਆਪਣੀ ਖੁਰਾਕ ਦੇ ਵਿੱਚ ਤੀਹ ਪ੍ਰਤੀਸ਼ਤ ਫਲਾਂ ਨੂੰ ਸ਼ਾਮਲ ਕਰਦੇ ਹੋ ਤਾਂ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਘੱਟ ਹੋ ਜਾਂਦਾ ਹੈ। ਇਹੀ ਗੱਲ ਸ਼ੂਗਰ, ਬਲੱਡ ਪ੍ਰੈਸ਼ਰ, ਜਿਗਰ ਅਤੇ ਗੁਰਦੇ ਦੀਆਂ ਬਿਮਾਰੀਆਂ ਤੇ ਵੀ ਲਾਗੂ ਹੁੰਦੀ ਹੈ। ਇਹ ਕਾਫੀ ਹੱਦ ਤੱਕ ਘਟਾਈਆਂ ਜਾ ਸਕਦੀਆਂ ਹਨ। ਕਾਫੀ ਸਬੂਤ ਹਨ ਕਿ ਫਲ ਸਾਡੀ ਖੁਰਾਕ ਦਾ ਇੱਕ ਮਹੱਤਵਪੂਰਨ ਹਿੱਸਾ ਹੋਣੇ ਚਾਹੀਦੇ ਹਨ। ਪਹਿਲਾਂ ਜਦੋਂ ਅਸੀਂ ਵੱਡੇ ਹੋ ਰਹੇ ਸੀ ਤਾਂ ਨਿਆਣੇ ਹੋਣ ਕਰਕੇ ਅਸੀਂ ਕਿਤੋਂ ਵੀ ਫਲ ਤੋੜ ਕੇ ਖਾ ਸਕਦੇ ਸੀ, ਪਰ ਮੈਨੂੰ ਨਹੀਂ ਲੱਗਦਾ ਕਿ ਅੱਜ ਕੱਲ੍ਹ ਦੇ ਨਿਆਣੇ ਐਵੇਂ ਕਰ ਸਕਦੇ ਹਨ, ਕਿਉਂਕਿ ਹੁਣ ਫਲ ਹੀ ਦੇਖਣ ਨੂੰ ਨਹੀਂ ਮਿਲਦੇ। ਜੇ ਦਿਖਦੇ ਹਨ ਤਾਂ ਸਿਰਫ ਬਾਜ਼ਾਰ ਦੇ ਵਿੱਚ। ਤਾਂ ਇਸ ਨੂੰ ਬਦਲਣਾ ਹੋਵੇਗਾ ਕਿ ਆਪਣੇ ਭੋਜਨ ਵਿੱਚ ਫਲ ਵਾਪਸ ਲਿਆਉਣੇ ਪੈਣਗੇ। ਅੰਕੁਰਿਤ ਮੇਥੀ ਜਾਂ ਫਿਰ ਮੇਥੀ ਜਿਵੇਂ ਇਸ ਨੂੰ ਕਿਹਾ ਜਾਂਦਾ ਹੈ, ਇਹ ਬੀਜ ਬਹੁਤ ਹੀ ਵਧੀਆ ਤਰੀਕੇ ਨਾਲ ਖੂਨ ਦੀ ਸਫਾਈ ਕਰਦੇ ਹਨ। ਪ੍ਰੋਟੀਨ, ਵਿਟਾਮਿਨ ਅਤੇ ਮਿਨਰਲ ਦਾ ਚੰਗਾ ਸਰੋਤ। ਦੁੱਧ ਪਿਲਾਉਣ ਵਾਲੀਆਂ ਮਾਵਾਂ ਲਈ ਬਹੁਤ ਹੀ ਫਾਇਦੇਮੰਦ ਹੈ। ਵਾਲਾਂ ਤੇ ਨਹੁੰਆਂ ਦੇ ਵਾਧੇ ਲਈ ਬਹੁਤ ਵਧੀਆ। ਬਲੱਡ ਪ੍ਰੈਸ਼ਰ ਘਟਾਉਂਦਾ ਹੈ ਅਤੇ ਬਲੱਡ ਸ਼ੂਗਰ ਨੂੰ ਵੀ ਘਟਾਉਂਦਾ ਹੈ। ਮੇਥੀ ਜਾਂ ਅੰਕੁਰਿਤ ਮੇਥੀ ਦੇ ਨਾਲ ਅੰਕੁਰਿਤ ਹਰੀ ਮੂੰਗ ਜਾਂ ਮੂੰਗੀ ਦਿਮਾਗੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਜਿਨ੍ਹਾਂ ਦੀ ਉਮਰ ਪੰਜਾਹ ਸਾਲਾਂ ਤੋਂ ਵੱਧ ਹੈ, ਉਹਨਾਂ ਨੂੰ ਇਸ ਦਾ ਰੋਜ਼ਾਨਾ ਸੇਵਨ ਕਰਨਾ ਚਾਹੀਦਾ ਹੈ, ਨਹੀਂ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਹੌਲੀ-ਹੌਲੀ ਤੁਸੀਂ ਇਸ ਨੂੰ ਗੁਆ ਦਿਓਗੇ। ਇਹ ਕਰੁੱਪੂ ਕਵਣੀ ਅਰਸੀ ਜਾਂ ਕਾਲੇ ਕਵਨੀ ਚੌਲ ਹਨ। ਇਹ ਚੌਲਾਂ ਦੀ ਇੱਕ ਅਨੋਖੀ ਕਿਸਮ ਹੈ ਜੋ ਕਿ ਬਹੁਤ ਹੀ ਜ਼ਿਆਦਾ ਪੌਸ਼ਟਿਕ ਹੈ ਅਤੇ ਇੱਕ ਸਮੇਂ ਤੇ ਕਿਹਾ ਜਾਂਦਾ ਸੀ ਕਿ ਇਸ ਨੂੰ ਸਿਰਫ ਰਾਜੇ ਹੀ ਖਾ ਸਕਦੇ ਹਨ।
ਕਾਲੇ ਕਵਨੀ ਚੌਲ ਕਈ ਪੌਸ਼ਟਿਕ ਤੱਤਾਂ ਦਾ ਵਧੀਆ ਸਰੋਤ ਹਨ, ਖਾਸ ਕਰਕੇ ਪ੍ਰੋਟੀਨ, ਫਾਈਬਰ ਅਤੇ ਆਇਰਨ। ਕੁਝ ਰਿਸਰਚ ਦੱਸਦੀ ਹੈ ਕਿ ਕਾਲੇ ਕਵਨੀ ਚੌਲਾਂ ਦੇ ਵਿੱਚ ਤੇਈ ਤਰ੍ਹਾਂ ਦੇ ਐਂਟੀਆਕਸੀਡੈਂਟ ਹਨ ਅਤੇ ਇਸ ਵਿੱਚ ਸਾਰੀਆਂ ਚੌਲਾਂ ਦੀਆਂ ਕਿਸਮਾਂ ਦੇ ਵਿੱਚੋਂ ਸਭ ਤੋਂ ਵੱਧ ਐਂਟੀਆਕਸੀਡੈਂਟ ਗਤੀਵਿਧੀ ਹੈ। ਇਹ ਦਿਲ ਦੀਆਂ ਬਿਮਾਰੀਆਂ ਤੋਂ ਬਚਾਉਣ ਵਿੱਚ ਵੀ ਮਦਦ ਕਰਦਾ ਹੈ। ਇਹ ਵੀ ਪਾਇਆ ਗਿਆ ਹੈ ਕਿ ਮਨੁੱਖੀ ਸਰੀਰ ਦੇ ਵਿੱਚ ਇਸ ਦੇ ਸ਼ਕਤੀਸ਼ਾਲੀ ਐਂਟੀ ਇਨਫਲੇਮੇਟਰੀ ਅਤੇ ਐਂਟੀ ਕੈਂਸਰ ਪ੍ਰਭਾਵ ਹਨ। ਇਹ ਛਾਤੀ ਦੇ ਕੈਂਸਰ ਦੇ ਸੈੱਲਾਂ ਦੀ ਗਿਣਤੀ ਘਟਾਉਣ ਵਿੱਚ ਵੀ ਫਾਇਦੇਮੰਦ ਪਾਇਆ ਗਿਆ ਹੈ ਅਤੇ ਇਹਨਾਂ ਚੌਲਾਂ ਦੀ ਰੋਜ਼ਾਨਾ ਵਰਤੋਂ ਛਾਤੀ ਦੇ ਕੈਂਸਰ ਦੇ ਫੈਲਾਅ ਨੂੰ ਹੌਲੀ ਕਰ ਦਿੰਦੀ ਹੈ। ਤਾਂ ਇਸ ਦੇ ਬੇਅੰਤ ਫਾਇਦੇ ਹਨ। ਮਨੁੱਖੀ ਬਿਮਾਰੀਆਂ ਦੋ ਕਿਸਮਾਂ ਦੀਆਂ ਹੁੰਦੀਆਂ ਹਨ, ਫੈਲਣ ਵਾਲੀਆਂ ਬਿਮਾਰੀਆਂ ਅਤੇ ਲੰਬੇ ਸਮੇਂ ਦੀਆਂ ਬਿਮਾਰੀਆਂ। ਫੈਲਣ ਵਾਲੀਆਂ ਬਿਮਾਰੀਆਂ ਬਾਹਰੋਂ ਆਉਂਦੀਆਂ ਹਨ। ਇੱਕ ਬਾਹਰੀ ਜੀਵ ਸਰੀਰ 'ਚ ਦਾਖਲ ਹੋ ਕੇ ਮੁਸੀਬਤ ਪੈਦਾ ਕਰਦਾ ਹੈ, ਜਿਸ ਦਾ ਇਲਾਜ ਦਵਾਈ ਨਾਲ ਕਰਨਾ ਪੈਂਦਾ ਹੈ। ਪਰ ਲੰਮੇ ਸਮੇਂ ਦੀਆਂ ਬਿਮਾਰੀਆਂ ਦਾ ਮਤਲਬ ਹੈ ਕਿ ਸਾਡਾ ਆਪਣਾ ਸਰੀਰ ਹੀ ਇਹ ਸਮੱਸਿਆ ਪੈਦਾ ਕਰ ਰਿਹਾ ਹੈ। ਬਿਮਾਰੀ ਸਰੀਰ ਦੇ ਅੰਦਰ ਹੀ ਬਣਾਈ ਜਾ ਰਹੀ ਹੈ। ਲੰਮੇ ਸਮੇਂ ਦੀਆਂ ਬਿਮਾਰੀਆਂ ਜਿਵੇਂ ਸ਼ੂਗਰ, ਹਾਈ ਬਲੱਡ ਪ੍ਰੈਸ਼ਰ, ਦਿਲ ਦੀਆਂ ਬਿਮਾਰੀਆਂ, ਦਮਾ, ਐਲਰਜੀ, ਮੋਟਾਪਾ, ਖਾਣ ਪੀਣ ਦੇ ਵਿਕਾਰ ਅਤੇ ਇਸ ਤਰ੍ਹਾਂ ਦੀਆਂ ਹੋਰ ਵੀ ਬਿਮਾਰੀਆਂ ਜੋ ਸਾਰੀਆਂ ਅਸਲ ਵਿੱਚ ਅੰਦਰੋਂ ਹੀ ਪੈਦਾ ਹੁੰਦੀਆਂ ਹਨ। ਇਹ ਸਾਰੀਆਂ ਚੀਜ਼ਾਂ ਅੰਦਰੋਂ ਹੀ ਸ਼ਾਂਤ ਕੀਤੀਆਂ ਜਾ ਸਕਦੀਆਂ ਹਨ, ਜੇ ਅਸੀਂ ਆਪਣੇ ਅੰਦਰਲੇ ਪਹਿਲੂ ਦੇ ਵੱਲ ਇੱਕ ਖਾਸ ਪੱਧਰ ਦਾ ਧਿਆਨ ਦੇਣ ਲਈ ਤਿਆਰ ਹੋਈਏ। ਇਹ ਸਾਰੀਆਂ ਚੀਜ਼ਾਂ ਸਰੀਰ ਦੇ ਵਿੱਚ ਇੱਕ ਖਾਸ ਸੰਤੁਲਨ ਲਿਆ ਕੇ ਅਤੇ ਇੱਕ ਖਾਸ ਪੱਧਰ ਦੀ ਅੰਦਰੂਨੀ ਊਰਜਾ ਨੂੰ ਉਜਾਗਰ ਕਰਕੇ ਬਦਲੀਆਂ ਜਾ ਸਕਦੀਆਂ ਹਨ। ਇਨਰ ਇੰਜੀਨੀਅਰਿੰਗ ਪ੍ਰਕਿਰਿਆ ਇਸੇ ਬਾਰੇ ਹੈ ਕਿ ਤੁਸੀਂ ਆਪਣੇ ਅੰਦਰ ਬੁੱਧੀ ਅਤੇ ਯੋਗਤਾ ਦੇ ਸਭ ਤੋਂ ਡੂੰਘੇ ਪਹਿਲੂ ਤੱਕ ਪਹੁੰਚ ਜਾਓ, ਜੋ ਕਿ ਇਸ ਸਰੀਰ ਦੇ ਸਿਰਜਣ 'ਚ ਸਮਰੱਥ ਹੈ
Generating this body, creating this body.
ਅਤੇ ਇਹ ਕਿਸ ਤਰ੍ਹਾਂ ਦੀ ਸਮੱਗਰੀ ਤੋਂ ਬਣਿਆ ਹੈ। ਜੇ ਤੁਸੀਂ ਇੱਕ ਰੋਟੀ ਦਾ ਟੁਕੜਾ ਖਾਂਦੇ ਹੋ ਤਾਂ ਕੁਝ ਹੀ ਘੰਟਿਆਂ ਦੇ ਵਿੱਚ ਇਹ ਮਨੁੱਖੀ ਸਰੀਰ ਬਣ ਜਾਂਦਾ ਹੈ। ਤਾਂ ਇਸ ਸਰੀਰ ਦੇ ਅੰਦਰ ਬੁੱਧੀ ਅਤੇ ਯੋਗਤਾ ਦਾ ਉਹ ਪਹਿਲੂ ਹੈ, ਜੇ ਤੁਸੀਂ ਉਸ ਤੱਕ ਪਹੁੰਚ ਪਾਓ ਤਾਂ ਸਿਹਤ ਅਜਿਹੀ ਚੀਜ਼ ਨਹੀਂ ਹੈ ਜਿਸ ਨਾਲ ਤੁਹਾਨੂੰ ਸੰਘਰਸ਼ ਕਰਨਾ ਪਵੇਗਾ। ਕੀ ਤੁਸੀਂ ਜਾਣਦੇ ਹੋ ਕੀ ਹੈ? ਇਸ ਨੂੰ ਰੁਦਰਾਕਸ਼ ਕਹਿੰਦੇ ਹਨ। ਰੁਦਰਾਕਸ਼ ਇੱਕ ਬੀਜ ਹੈ ਜੋ ਕਿ ਮੁੱਖ ਤੌਰ ਤੇ ਇੱਕ ਖਾਸ ਉਚਾਈ ਤੇ ਹੀ ਉੱਗਦਾ ਹੈ। ਲਗਭਗ ਪੈਂਹਠ ਸੌ ਤੋਂ ਬਾਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਹਿਮਾਲਯਨ ਖੇਤਰ ਦੇ ਵਿੱਚ ਰੁਦਰਾਕਸ਼ ਉੱਗਦਾ ਹੈ ਅਤੇ ਇਸ ਵਿੱਚ ਬਹੁਤ ਹੀ ਅਨੋਖੀ ਸਪੰਦਨ ਹੁੰਦੀ ਹੈ। ਇਹ ਤੁਹਾਡੇ ਸਰੀਰ ਦੇ ਵਿੱਚ ਬਲੱਡ ਪ੍ਰੈਸ਼ਰ ਨੂੰ ਘਟਾਉਂਦਾ ਹੈ, ਤੁਹਾਡੀਆਂ ਨਸਾਂ ਨੂੰ ਸ਼ਾਂਤ ਰੱਖਦਾ ਹੈ। ਰੁਦਰਾਕਸ਼ ਦੀਆਂ ਕਈ ਕਿਸਮਾਂ ਹਨ, ਇੱਕ ਮੁਖੀ ਰੁਦਰਾਕਸ਼ ਤੋਂ ਲੈ ਕੇ ਇੱਕੀ ਮੁਖੀ ਰੁਦਰਾਕਸ਼ ਤੱਕ। ਇਹ ਸਾਰੇ ਖਾਸ ਉਦੇਸ਼ਾਂ ਲਈ ਹੁੰਦੇ ਹਨ। ਪਰਿਵਾਰਕ ਅਤੇ ਸਮਾਜਿਕ ਸਥਿਤੀਆਂ ਵਿੱਚ ਰਹਿਣ ਵਾਲੇ ਲੋਕਾਂ ਲਈ ਸਭ ਤੋਂ ਵਧੀਆ ਹੈ ਕਿ ਉਹ ਪੰਜ ਮੁਖੀ ਰੁਦਰਾਕਸ਼ ਪਹਿਨਣ। ਇਸ ਨੂੰ ਪੰਚਮੁਖੀ ਕਿਹਾ ਜਾਂਦਾ ਹੈ। ਜੇ ਤੁਸੀਂ ਪੰਜਮੁਖੀ ਰੁਦਰਾਕਸ਼ ਦੇਖੋਗੇ ਤਾਂ ਉਸ ਵਿੱਚ ਧਾਰੀਆਂ ਹੋਣਗੀਆਂ, ਤੁਸੀਂ ਮੁੱਖਾਂ ਨੂੰ ਗਿਣ ਸਕਦੇ ਹੋ। ਪੰਜਮੁਖੀ ਰੁਦਰਾਕਸ਼ ਸਭ ਤੋਂ ਵਧੀਆ ਹੈ।